ਲੋ ਜੀ, ਆਪਾਂ ਇਸ ਵਕਤ ਨਾ ਤਲਵਾੜੇ ਪੁਲ ਦੇ ਉੱਤੇ ਖੜੇ ਆ। ਤੁਸੀਂ ਦੇਖ ਸਕਦੇ ਹੋ, ਇਹ ਜਾਖਲ ਨੂੰ ਜਾ ਰਿਹਾ ਸਿੱਧਾ ਰੋਡ, ਇਹ ਸਰਸਾ ਫਤਿਹਾਬਾਦ, ਮਤਲਬ ਭੂਨਾ ਕੁਲਾਂ ਨੂੰ ਜਾਣ ਵਾਲਾ ਰੋਡ ਹੈ। ਤੇ ਘੱਗਰ ਦਰਿਆ ਦੇ ਬਿਲਕੁਲ ਉੱਪਰ ਖੜੇ ਆ ਨਦੀ ਦੇ, ਤੁਸੀਂ ਉਰੇ ਦੇਖ ਸਕਦੇ ਹੋ ਤੇ ਘੱਗਰ ਕਿਸ ਭਿਅੰਕਰ ਰੂਪ ਨਾਲ ਚੱਲ ਰਹੀ ਹੈ, ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ। ਜਿੱਦਾਂ ਕਿ ਮੈਂ ਪਹਿਲਾਂ ਸਵੇਰੇ ਵੀ ਦੱਸਿਆ, ਪਹਿਲਾਂ ਤੁਹਾਨੂੰ ਜਿਹੜੀ ਵੀਡੀਓ ਦਿਖਾਈ ਸੀ, ਜਿੱਧਰ ਮੇਰਾ ਹੱਥ ਹੈ, ਇਸ ਸਾਈਡ ਆਪਣਾ ਟੋਹਾਣੇ ਨੂੰ ਰੋਡ ਜਾਂਦਾ, ਉਹ ਕਾਸੇਪੁਰ ਵਾਲਾ ਪੁਲ ਵੱਸਦਾ ਹੈ। ਤੇ ਇੱਥੇ ਉੱਥੇ ਤਾਂ ਫਿਰ ਵੀ ਬੰਨ੍ਹ ਵਗੈਰਾ ਉੱਚੇ ਨੇ, ਉਰੇ ਤੁਸੀਂ ਦੇਖ ਸਕਦੇ ਹੋ, ਉਰੇ ਕਿਸੇ ਵੀ ਹਰਿਆਣਾ ਸਰਕਾਰ ਵੱਲੋਂ ਕੋਈ ਵੀ ਬੰਨ੍ਹ ਦਾ ਪ੍ਰਬੰਧ ਨਹੀਂ ਕੀਤਾ ਗਿਆ। ਜਿਵੇਂ ਕਿ ਪੰਜਾਬ ਸਰਕਾਰ 'ਚ ਮਾਨ ਸਾਹਿਬ ਵਗੈਰਾ ਵੀ, ਮਾਨ ਸਾਹਿਬ ਦੇ ਦੁਆਰਾ ਨਾ ਬੜੇ ਬੜੇ ਬੰਨ੍ਹ ਲਾਏ ਗਏ ਸੀ ਵੀ ਪੰਜਾਬ ਦੀ ਸੇਫਟੀ ਲਈ, ਕਿਸੇ ਕਿਸਾਨ ਔਰ ਕਿਸੇ ਮਤਲਬ ਕਿ ਘਰਾਂ ਦਾ ਨੁਕਸਾਨ ਨਾ ਹੋਵੇ, ਵੀ ਘੱਗਰ ਦਾ ਪਾਣੀ ਓਵਰਫਲੋ ਨਾ ਹੋਵੇ। ਤੇ ਤਲਵਾੜੇ ਦੇ ਪੁਲ ਤੇ ਖੜੇ ਆ, ਬਿਲਕੁਲ ਤੁਸੀਂ ਖੇਤ ਔਰ ਘੱਗਰ ਦਾ ਲੈਵਲ ਦੇਖ ਸਕਦੇ ਹੋ, 1 ਤੋਂ 2 ਫੁੱਟ ਦਾ ਫਰਕ ਹੈ। ਅਗਰ ਪਿੱਛੋਂ ਪਾਣੀ ਤੇਜ਼ ਬਹਾਵ ਨਾਲ ਆਉਂਦਾ ਤੇ ਇਹ ਮਤਲਬ ਕਿ ਉਰੇ ਦੇ ਕਿਸਾਨਾਂ ਨੂੰ ਵੀ ਖਤਰਾ ਹੋ ਸਕਦਾ ਹੈ। ਇਸ ਟਾਈਮ ਤਾਂ ਪਾਣੀ ਪੂਰੇ ਮਤਲਬ ਕਿ ਚੱਲ ਤਾਂ ਉੱਪਰ ਦੀ ਰਿਹਾ ਹੈ, ਪਰ ਲੇਵਲ 'ਚ ਚੱਲ ਰਿਹਾ। ਅਗਰ ਇਹਦਾ ਪਾਣੀ ਦਾ ਲੇਵਲ ਨਾ ਆਉਣ ਵਾਲੇ ਘੰਟੇ 2 ਘੰਟੇ ਦੇ ਅੰਦਰ ਫੁੱਟ 1.5 ਫੁੱਟ ਵੱਧਦਾ ਹੈ ਤੇ ਉਰੇ ਦੇ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਉਰੋਂ ਵੀ ਕਿੱਦਾਂ ਵੱਧਦਾ ਆ ਰਿਹਾ ਹੈ। ਇਹ ਖੇਤਾਂ ਦੇ ਲੇਵਲ ਤੋਂ ਪਾਣੀ ਵੱਧਦਾ ਆ ਰਿਹਾ, ਪਰ ਉਰੇ ਵੀ ਕਿਸਾਨ ਦੁਆਰਾ ਸਫਾਈ ਕਰਕੇ ਛੱਡੀ ਗਈ ਹੈ। ਤੇ ਉਹ ਦੇਖੋ, ਤੁਸੀਂ ਇਸ ਸਾਈਡ ਜੀਰੀ 'ਚ ਦੇਖ ਸਕਦੇ ਹੋ ਵੀ ਪਾਣੀ ਵਧਣ ਲੱਗ ਰਿਹਾ। ਅਗਰ ਆਉਣ ਵਾਲੇ ਘੰਟੇ 2 ਘੰਟੇ ਦੇ ਅੰਦਰ ਇਹ ਮਤਲਬ ਘੱਗਰ ਦੇ ਅੰਦਰ ਪਾਣੀ ਵੱਧਦਾ ਹੈ ਤਾਂ ਇਹਨਾਂ ਕਿਸਾਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਵੀ ਮਤਲਬ ਪੰਜਾਬ ਸਰਕਾਰ ਦੁਆਰਾ ਤਾਂ ਇਹ ਮਤਲਬ ਪੰਜਾਬ ਦੇ ਏਰੀਏ ਤੱਕ, ਆਪਣੀ ਕੜੈਲ ਹੱਦ ਤੱਕ ਮਤਲਬ ਬੰਨਾਂ ਨੂੰ ਲਾਇਆ ਗਿਆ ਸੀ। ਤੇ ਆਪਣਾ ਇੱਥੋਂ 3 ਕੁ ਕਿਲੋਮੀਟਰ ਏਰੀਏ ਤੋਂ ਬਾਅਦ ਹਰਿਆਣਾ ਸਟਾਰਟ ਹੋ ਜਾਂਦਾ ਹੈ। ਹਰਿਆਣੇ 'ਚ ਬੰਨਾਂ ਵਗੈਰਾ ਦਾ ਕੋਈ ਪ੍ਰਬੰਧ ਨਹੀਂ ਹੈ। ਔਰ ਪਾਣੀ ਦਾ ਉਫਾਨ ਦੇਖ ਸਕਦੇ ਹੋ, ਬਿਲਕੁਲ ਲੇਵਲ ਖੇਤਾਂ ਦੇ ਬਰੋਬਰ ਚੱਲ ਰਿਹਾ ਹੈ। ਅਗਰ ਫੁੱਟ 1.5 ਫੁੱਟ ਪਾਣੀ ਵੱਧਦਾ ਤਾਂ ਉਰੇ ਦੇ ਮਤਲਬ ਕਿ ਉਰੇ ਇੱਕ ਤਲਵਾੜੀ ਢਾਣੀ ਹੈ, ਮਤਲਬ ਅੱਗੇ ਪਿੰਡ ਆਉਂਦੇ ਨੇ, ਜਿਨ੍ਹਾਂ ਦੇ ਬਿਲਕੁਲ ਪਾਣੀ ਲੇਵਲ 'ਚ ਚੱਲ ਰਿਹਾ, ਖਤਰੇ ਦੇ ਨਿਸ਼ਾਨ ਤੇ ਹੈ ਇਸ ਟਾਈਮ ਆਪਾਂ ਕਹਿ ਸਕਦੇ ਹਾਂ। ਔਰ ਪਾਣੀ ਦਾ ਲੇਵਲ ਦੇਖ ਲਓ ਤੁਸੀਂ, ਥੋੜੇ ਥੋੜੇ ਟਾਈਮ ਬਾਅਦ ਵੱਧਦਾ ਆ ਰਿਹਾ। ਅਗਰ ਸ਼ਾਮ ਨੂੰ ਵੀ ਆਪਾਂ ਇੱਕ ਵੀਡੀਓ ਪਾਵਾਂਗੇ, ਤੁਸੀਂ ਇਹ ਪੱਥਰ ਨੂੰ ਦੇਖ ਸਕਦੇ ਹੋ, ਹਲੇ ਪੱਥਰ ਤੋਂ ਨੀਚੇ ਹੈ। ਸ਼ਾਮ ਨੂੰ ਦੇਖਦੇ ਹਾਂ ਪਾਣੀ ਦਾ ਕੀ ਲੇਵਲ ਰਹਿੰਦਾ ਹੈ। ਪਰ ਬਾਕੀ ਖਤਰੇ ਦਾ ਨਿਸ਼ਾਨ ਬਣਿਆ ਹੋਇਆ ਇਸ ਏਰੀਏ ਦੇ ਅੰਦਰ। ਇਸ ਤੋਂ ਪਿਛਲੇ ਜਿੱਧਰ ਘੱਗਰ ਆ ਰਹੀ ਹੈ, ਇਸ ਤੋਂ ਪਿਛਲੇ ਏਰੀਏ ਦੇ ਹਲੇ ਖਤਰੇ ਦਾ ਕੋਈ ਨਿਸ਼ਾਨ ਨਹੀਂ। ਤੇ ਆ ਇੱਧਰ ਦੇਖ ਸਕਦੇ ਹੋ, ਮੈਂ ਇੱਧਰ ਵੀ ਦਿਖਾਣਾ ਚਾਹੂੰਗਾ ਤੁਸੀਂ, ਘੱਗਰ ਦਾ ਪਾਣੀ ਆ ਖੇਤਾਂ 'ਚ, ਜੀਰੀ ਦੇ ਤਰਫ ਆ ਚੁੱਕਿਆ ਹੈ। ਮਤਲਬ ਵੱਧਦਾ ਹੀ ਦਿਖਾਈ ਦੇ ਰਿਹਾ। ਬਾਕੀ ਆਉਣ ਵਾਲੇ ਟਾਈਮ 'ਚ ਦੇਖੋ ਕੀ ਬਣਦਾ ਹੈ। ਔਰ ਤੁਸੀਂ ਦੇਖ ਸਕਦੇ ਹੋ, ਉੱਪਰੋਂ ਪਾਣੀ ਦਾ ਬਹਾਵ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਆਪਾਂ ਮੌਕੇ ਤੇ ਤਲਵਾੜੇ ਘੱਗਰ ਪੁਲ ਦੇ ਉੱਤੇ ਖੜੇ ਆ, ਨਾਲ ਪਿੰਡ ਤਲਵਾੜਾ ਹੈ ਤੇ ਇਹ ਮਤਲਬ ਭੂਨਾ ਕੁਲਾ ਫਤਿਹਾਬਾਦ ਸਰਸਾ ਰੋਡ ਹੈ ਤੇ ਇਸ ਸਾਈਡ ਸਾਹਮਣੇ ਜਾਖਲ ਆ ਗਿਆ।